B T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਕੌਰ ਲੈ ਕੇ ਹਾਜ਼ਰ ਹਾਂ Canada ਅਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਦੇ ਨਾਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਜਨਤਕ ਆਵਾਜਾਈ ਲਈ ਤੀਹ ਬਿਲੀਅਨ ਡਾਲਰ ਦਸ ਸਾਲ ਦੇ ਫੰਡ ਦੇ ਵੇਰਵਿਆਂ ਦੀ ਰੂਪਰੇਖਾ ਉਲੀਕੀ। Canada ਦੇ ਪ੍ਰਾਪਰਟੀ ਬਾਜ਼ਾਰ ਵਿੱਚ ਸਪਲਾਈ ਵਿੱਚ ਵਾਧਾ, Mortgage Renewals ਦੀ ਸੰਭਾਵਨਾ। ਅਮਰੀਕੀ ਪੋਲ ਦੇ ਵਿੱਚ ਲਗਭਗ ਦੋ ਤਿਹਾਈ ਡੈਮੋਕ੍ਰੇਟਸ ਨੇ Joe Biden ਨੂੰ ਅਮਰੀਕੀ ਰਾਸ਼ਟਰਪਤੀ ਦੀ ਦੌੜ ਤੋਂ ਬਾਹਰ ਕਰਨ ਲਈ ਦਿੱਤੀ ਵੋਟ। ਥਾਈਲੈਂਡ ਦੇ ਹੋਟਲ ਵਿੱਚ ਛੇ ਵਿਦੇਸ਼ੀਆਂ ਦੇ ਸਾਇਨਾਈਡ ਦੇ ਜ਼ਹਿਰ ਨਾਲ ਹੋਈ ਸੀ ਮੌਤ, ਛੇ ਵਿੱਚੋਂ ਇੱਕ ਨੇ ਹੀ ਸਾਇਨਾਈਡ ਨੂੰ ਕੀਤਾ ਸੀ ਮਿਕਸ, ਸਥਾਨਕ ਅਧਿਕਾਰੀਆਂ ਨੇ ਦਿੱਤੀ ਜਾਣਕਾਰੀ। ਹੁਣ ਖਬਰਾਂ ਵਿਸਥਾਰ ਨਾਲ। Conservative leader Pierre Poilievre New York City ਵਿੱਚ Canada ਦੇ ਕੌਂਸਲ ਜਨਰਲ ਨੂੰ ਬਰਖਾਸਤ ਕਰਨ ਦਾ ਵਾਅਦਾ ਕਰ ਰਹੇ ਹਨ, ਜੇਕਰ ਟੋਰੀਸ ਅਗਲੀਆਂ ਫੈਡਰਲ ਚੋਣਾਂ ਵਿੱਚ ਜਿੱਤ ਜਾਂਦੀ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਵਿੱਚ ਪੋਇਲੀਏਵ ਨੇ ਮੈਨਹੈਟਨ ਵਿੱਚ ਨੌਂ ਮਿਲੀਅਨ ਡਾਲਰ ਕੰਡੋਮੀਨੀਅਮ ਖਰੀਦਣ ਦੇ ਸਰਕਾਰ ਦੇ ਫੈਸਲੇ ਦੇ ਜਵਾਬ ਵਿੱਚ ਸਾਬਕਾ ਪੱਤਰਕਾਰ ਟੌਮ ਕਲਾਰਕ ਨੂੰ ਇੱਕ ਲਿਬਰਲ ਮੀਡੀਆ ਹੈਕ ਕਿਹਾ। ਜ਼ਿਕਰਯੋਗ ਹੈ ਕਿ ਗਲੋਬਲ ਅਫੇਅਰਸ Canada ਨੇ ਪੁਸ਼ਟੀ ਕੀਤੀ ਹੈ ਕਿ ਵਿਭਾਗ ਨੇ ਅਰਬਪਤੀਆਂ ਦੀ ਕਤਾਰ ਵਜੋਂ ਜਾਣੇ ਜਾਂਦੇ ਖੇਤਰ ਵਿੱਚ ਇੱਕ ਸੌ ਗਿਆਰਾਂ ਵੈਸਟ ਸਤਵੰਜਾਵੇਂ ਸੈਂਟ ਸਥਿਤ ਸਟਾਈਨਵੇ ਟਾਵਰ ਵਿੱਚ ਇੱਕ ਯੂਨਿਟ ਖਰੀਦੀ ਹੈ। ਗਲੋਬਲ ਅਫੇਅਰਸ ਦੇ ਬੁਲਾਰੇ ਜੌਨ ਪੀਏ ਗੋਡਬੂ ਨੇ ਲਿਖਿਆ ਕਿ ਨੈਟਵਰਕਿੰਗ, ਰਿਸੈਪਸ਼ਨ, ਅਧਿਕਾਰਤ ਬਰੀਫਿੰਗਸ ਅਤੇ ਪ੍ਰਾਹੁਣਚਾਰੀ ਸਮਾਗਮਾਂ ਜਿਵੇਂ ਕਿ ਵਪਾਰ ਅਤੇ ਰਾਜਨੀਤਿਕ ਆਗੂਆਂ ਨਾਲ ਵਿਚਾਰ ਵਟਾਂਦਰੇ ਲਈ ਕੋਂਡੋ ਦੀ ਵਰਤੋਂ ਕੀਤੀ ਜਾਵੇਗੀ। ਗੋਡਬੂ ਨੇ ਕਿਹਾ ਕਿ ਜੀ ਏ ਸੀ ਇਸ ਵਿੱਚ ਮੌਜੂਦਾ ਰਿਹਾਇਸ਼ ਨੂੰ ਜੋੜਦਾ ਹੈ, ਜੋ ਕਿ ਮੈਨਹੈਟਨ ਦੇ ਅਪਰ ਈਸਟ ਸਾਈਡ ਨੇਬਰਹੁੱਡ ਵਿੱਚ ਪੰਜ ਸੌ ਪੰਜਾਹ ਪਾਰਕ ਐਵੇਨਿਊ ਤੇ ਸਥਿਤ ਹੈ, ਨੂੰ ਆਖਰੀ ਵਾਰ ਉੱਨੀ ਸੌ ਬਿਆਸੀ ਵਿੱਚ ਨਵਿਆਇਆ ਗਿਆ ਸੀ ਅਤੇ ਇਹ ਨਵੇਂ ਬਿਲਡਿੰਗ ਕੋਡਾਂ ਅਤੇ ਨਾ ਹੀ ਵਿਭਾਗ ਦੇ ਮਿਆਰਾਂ ਨੂੰ ਪੂਰਾ ਕਰਦਾ ਹੈ। ਸੰਪਤੀ ਦੇ ਆਧੁਨਿਕੀਕਰਨ ਲਈ ਲੋੜੀਂਦੇ ਮਹੱਤਵਪੂਰਨ ਨਿਵੇਸ਼ਾਂ ਦਾ ਹਵਾਲਾ ਦਿੰਦੇ ਹੋਏ ਵਿਭਾਗ ਨੇ ਇੱਕ ਨਵੇਂ, ਛੋਟੇ, ਵਧੇਰੇ ਢੁਕਵੇਂ ਅਤੇ ਵਧੇਰੇ ਆਰਥਿਕ ਅਪਾਰਟਮੈਂਟ ਵਿੱਚ ਤਬਦੀਲ ਕਰਨ ਦੀ ਸਿਫਾਰਿਸ਼ ਕੀਤੀ। ਗੋਡਬੂ ਦਾ ਕਹਿਣਾ ਹੈ ਕਿ ਇਸ ਕਦਮ ਨਾਲ ਕੈਨੇਡੀਅਨ ਟੈਕਸਦਾਤਾਵਾਂ ਨੂੰ ਦੋ ਮਿਲੀਅਨ ਡਾਲਰ ਤੋਂ ਵੱਧ ਦੀ ਬਚਤ ਹੋ ਸਕਦੀ ਹੈ ਅਤੇ ਨਾਲ ਹੀ ਚੱਲ ਰਹੇ ਰੱਖ-ਰਖਾਅ ਤੇ ਪ੍ਰਾਪਰਟੀ ਟੈਕਸਾਂ ਨੂੰ ਘਟਾਇਆ ਜਾ ਸਕਦਾ ਹੈ। ਇਹ ਪੁੱਛੇ ਜਾਣ ਤੇ ਕਿ ਕੀ ਕੋਈ ਕੰਜ਼ਰਵੇਟਿਵ ਸਰਕਾਰ ਨਵੇਂ ਖਰੀਦੇ ਗਏ ਮੈਨਹੈਟਨ ਕੋਂਡੋ ਨੂੰ ਵੇਚਣ ਦੀ ਕੋਸ਼ਿਸ਼ ਕਰੇਗੀ, ਕੰਜ਼ਰਵੇਟਿਵ ਡਿਪਟੀ ਲੀਡਰ ਨੇ ਕਿਹਾ ਕਿ ਲੈਂਡਸਮੈਨ ਗੈਰ ਵਚਨਬੱਧ ਸੀ। ਮੈਨੂੰ ਲੱਗਦਾ ਹੈ ਕਿ ਇੱਕ ਨਵੀਂ ਪੀਅਰ ਪੋਇਲੀਵ ਸਰਕਾਰ ਸਾਰੇ ਕੈਨੇਡੀਅਨਸ ਲਈ ਕੁਸ਼ਲਤਾਵਾਂ ਅਤੇ ਬਚਤਾਂ ਨੂੰ ਲੱਭਣ ਲਈ ਸਰਕਾਰ ਮੋਰਚੇ ਵਿੱਚ ਸਹੀ ਦਿਖਾਈ ਦੇਵੇਗੀ। ਡੌਨ ਵੈਲੀ ਪਾਰਕਵੇ ਯਾਨੀ ਕਿ D V P ਅਤੇ ਗਾਰਡੀਨਰ ਐਕਸਪ੍ਰੈਸਵੇ ਨੂੰ ਟੋਰਾਂਟੋ ਵਿੱਚ ਰਿਕਾਰਡ ਤੋੜ ਮੀਂਹ ਤੋਂ ਬਾਅਦ, ਜਿਸ ਕਰਕੇ ਵਿਆਪਕ ਹੜ੍ਹ ਆ ਗਈ ਸੀ, ਹੁਣ ਮੁੜ ਖੋਲ੍ਹ ਦਿੱਤਾ ਗਿਆ ਹੈ। D V P ਨੂੰ ਬੇਵਿਊ ਐਵੇਨਿਊ ਅਤੇ ਬਲੋ ਸਟਰੀਟ ਦੇ ਵਿਚਕਾਰ ਲਗਭਗ ਅਠਾਰਾਂ ਘੰਟਿਆਂ ਲਈ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਤੇਜ਼ ਮੀਂਹ ਕਰਕੇ ਵਿਅਸਤ ਹਾਈਵੇ ਤੇ ਤੇਜ਼ੀ ਨਾਲ ਹੜ੍ਹ ਆਉਣ ਕਾਰਨ ਕੁਝ ਵਾਹਨ ਚਾਲਕ ਉੱਥੇ ਹੀ ਫਸ ਗਏ ਸੀ। ਗਾਰਡੀਨਰ ਐਕਸਪ੍ਰੈਸਵੇ ਦਾ ਇੱਕ ਹਿੱਸਾ ਜੋ ਹੜ੍ਹ ਕਾਰਨ ਬੰਦ ਹੋ ਗਿਆ ਸੀ, ਉਹ ਵੀ ਬੁੱਧਵਾਰ ਸਵੇਰੇ ਜਾਰਵਿਸ ਸਟਰੀਟ ਅਤੇ D V P ਦੇ ਵਿਚਕਾਰ ਦੁਬਾਰਾ ਖੋਲ੍ਹ ਦਿੱਤਾ ਗਿਆ ਹੈ। ਕੋਟਰੀ ਰੋਡ ਅਤੇ ਰਿਵਰ ਸਟਰੀਟ ਦੇ ਵਿਚਕਾਰ ਬੇਵਿਊ ਐਵੇਨਿਊ ਬੰਦ ਰਿਹਾ, ਕਿਉਂਕਿ ਕਰਮਚਾਰੀ ਮਲਬੇ ਨੂੰ ਸਾਫ਼ ਕਰਨ ਲਈ ਅਜੇ ਵੀ ਕੰਮ ਕਰ ਰਹੇ ਹਨ। ਮੌਸਮ ਸੰਬੰਧਿਤ ਆਵਾਜਾਈ ਰੁਕਾਵਟਾਂ ਦੇ ਨਾਲ-ਨਾਲ ਬੰਦ ਹੋਣ ਕਾਰਨ ਟੋਰਾਂਟੋ ਵਾਸੀਆਂ ਲਈ ਯਾਤਰੀਆਂ ਦੀ ਹਫੜਾ-ਦਫੜੀ ਦਾ ਕਾਰਨ ਬਣਿਆ।
ਇੱਕ ਮਹਿਲਾ ਅਧਿਕਾਰੀ ਚਾਓ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੀਜ਼ਾਂ ਲਗਭਗ ਆਮ ਵਾਂਗ ਹੋ ਗਈਆਂ ਹਨ। ਸਾਰੇ ਹਾਈਵੇ ਖੁੱਲ੍ਹੇ ਹਨ, ਜ਼ਿਆਦਾਤਰ ਸੜਕਾਂ ਖੁੱਲ੍ਹੀਆਂ ਹਨ, ਸਾਡੀ ਜਨਤਕ ਆਵਾਜਾਈ ਕੰਮ ਕਰ ਰਹੀ ਹੈ। ਉਸਨੇ ਕਿਹਾ ਕਿ ਟੋਰਾਂਟੋ ਫਾਇਰ ਕਰਮੀਆਂ ਨੇ ਸੇਵਾ ਲਈ ਸਤਾਰਾਂ ਸੌ ਕਾਲਾਂ ਦਾ ਜਵਾਬ ਦਿੱਤਾ, ਜਿੱਥੇ ਲੋਕਾਂ ਨੂੰ ਐਲੀਵੇਟਰਸ ਤੋਂ ਬਚਾਇਆ ਗਿਆ ਅਤੇ ਸ਼ਹਿਰ ਦੀਆਂ ਸੜਕਾਂ ਅਤੇ ਹਾਈਵੇ ਤੇ ਵਧ ਰਹੇ ਹੜ੍ਹ ਦੇ ਪਾਣੀਆਂ ਤੋਂ ਬਚਾਇਆ ਗਿਆ। ਜ਼ਿਕਰਯੋਗ ਹੈ ਕਿ ਖਰਾਬ ਮੌਸਮ ਵੀ ਪੂਰੇ ਸ਼ਹਿਰ ਵਿੱਚ ਬਿਜਲੀ ਬੰਦ ਹੋਣ ਦਾ ਕਾਰਨ ਬਣਿਆ, ਜਿਸ ਨੂੰ ਲੈ ਕੇ ਟੋਰਾਂਟੋ ਹਾਈਡਰੋ ਨੇ ਰਿਪੋਰਟ ਦਿੱਤੀ ਕਿ ਇੱਕ ਲੱਖ ਸਤਾਹਠ ਹਜ਼ਾਰ ਗਾਹਕ ਆਊਟੇਜ ਦੇ ਸਿਖਰ ਤੋਂ ਬਿਜਲੀ ਤੋਂ ਬਿਨਾਂ ਸੀ। ਅਗਲੇ ਦਿਨ ਇੱਕ ਈਮੇਲ ਵਿੱਚ ਉਪਯੋਗਤਾ ਨੇ ਪੁਸ਼ਟੀ ਕੀਤੀ ਕਿ ਸ਼ਹਿਰ ਦੇ ਬਹੁਤ ਸਾਰੇ ਘਰਾਂ ਅਤੇ ਕਾਰੋਬਾਰਾਂ ਵਿੱਚ ਬਿਜਲੀ ਬਹਾਲ ਕਰ ਦਿੱਤੀ ਗਈ ਹੈ ਅਤੇ ਸਿਰਫ ਤਿੰਨ ਹਜ਼ਾਰ ਤਿੰਨ ਸੌ ਗਾਹਕ ਅਜੇ ਵੀ ਬਿਜਲੀ ਦੇ ਵਾਪਸ ਆਉਣ ਦੀ ਉਡੀਕ ਕਰ ਰਹੇ ਹਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਹੁਣ ਨੈਸ਼ਨਲ ਟ੍ਰਾਂਜ਼ਿਟ ਫੰਡ ਲਈ ਅਰਜ਼ੀਆਂ ਖੁੱਲ੍ਹੀਆਂ ਹਨ, ਜਿਸ ਵਿੱਚ ਮੌਜੂਦਾ ਟ੍ਰਾਂਜ਼ਿਟ ਪ੍ਰਣਾਲੀਆਂ ਲਈ ਪੈਸੇ ਸ਼ਾਮਲ ਹੋਣਗੇ ਤਾਂ ਜੋ ਵਿਸਤਾਰ, ਸੁਧਾਰ ਅਤੇ ਆਧੁਨਿਕੀਕਰਨ ਕਰ ਸਕਣ। ਤੀਹ ਬਿਲੀਅਨ ਡਾਲਰ ਦਸ ਸਾਲ ਦਾ Canada ਪਬਲਿਕ ਟ੍ਰਾਂਜ਼ਿਟ ਫੰਡ ਮਹੀਨਿਆਂ ਤੋਂ ਕੰਮ ਕਰ ਰਿਹਾ ਹੈ ਅਤੇ ਹਾਲ ਹੀ ਦੇ ਫੈਡਰਲ ਬਜਟ ਵਿੱਚ ਸੀ। ਉਸ ਪੈਸੇ ਨੂੰ ਹੁਣ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਜਾਵੇਗਾ, ਜਿਸ ਵਿੱਚ ਮੌਜੂਦਾ ਪ੍ਰਣਾਲੀਆਂ ਲਈ ਬੇਸਲਾਈਨ ਫੰਡਿੰਗ, Canada ਦੇ ਸਭ ਤੋਂ ਵੱਡੇ ਸ਼ਹਿਰਾਂ ਲਈ ਮੈਟਰੋ ਖੇਤਰ ਸਮਝੌਤੇ ਅਤੇ ਪੇਂਡੂ ਭਾਈਚਾਰਿਆਂ, ਆਦੀਵਾਸੀ ਭਾਈਚਾਰਿਆਂ ਅਤੇ ਸਰਗਰਮ ਆਵਾਜਾਈ ਵਰਗੀਆਂ ਖਾਸ ਚੀਜ਼ਾਂ ਲਈ ਫੰਡਿੰਗ। ਲਿਬਰਲਸ ਦਾ ਕਹਿਣਾ ਹੈ ਕਿ ਇਹ ਹਾਊਸਿੰਗ ਐਕਸੀਲਰੇਟਰ ਫੰਡ ਨੂੰ ਉਹਨਾਂ ਪ੍ਰੋਜੈਕਟਸ ਨਾਲ ਜੋੜ ਕੇ ਪੂਰਾ ਕਰੇਗਾ ਜੋ ਜਨਤਕ ਆਵਾਜਾਈ ਦੇ ਨੇੜੇ ਹਨ। ਯੋਜਨਾ ਵਿੱਚ ਨਵੀਂ ਉਸਾਰੀ ਲਈ ਲਾਜ਼ਮੀ ਘੱਟੋ-ਘੱਟ ਪਾਰਕਿੰਗ ਲੋੜਾਂ ਨੂੰ ਖਤਮ ਕਰਨਾ ਅਤੇ ਆਵਾਜਾਈ ਦੇ ਨੇੜੇ ਉੱਚ ਘਣਤਾ ਵਾਲੇ ਹਾਊਸਿੰਗ ਪ੍ਰੋਜੈਕਟਸ ਨੂੰ ਮਨਜ਼ੂਰੀ ਦੇਣਾ ਸ਼ਾਮਲ ਹੈ। ਪੈਸਾ ਹੋਰ ਦੋ ਸਾਲਾਂ ਲਈ ਵਹਾਅ ਲਈ ਸੈੱਟ ਨਹੀਂ ਕੀਤਾ ਗਿਆ ਹੈ, ਪਰ ਬੇਸਲਾਈਨ ਫੰਡਿੰਗ ਅਤੇ ਮੈਟਰੋ ਸਮਝੌਤਿਆਂ ਲਈ ਅਰਜ਼ੀਆਂ ਖੋਲ੍ਹ ਦਿੱਤੀਆਂ ਗਈਆਂ ਹਨ। Canada ਦੇ Premiers ਫੈਡਰਲ ਸਰਕਾਰ ਨੂੰ ਦੋ ਹਜ਼ਾਰ ਬੱਤੀ ਤੱਕ ਰੱਖਿਆ ਖਰਚਿਆਂ ਤੇ ਜੀ ਡੀ ਪੀ ਦਾ ਦੋ ਫੀਸਦੀ ਖਰਚ ਕਰਨ ਦੀ ਆਪਣੀ ਨੈਟੋ ਵਚਨਬੱਧਤਾ ਨੂੰ ਅੱਗੇ ਵਧਾਉਣ ਦੀ ਅਪੀਲ ਕਰ ਰਹੇ ਹਨ। ਇਹ ਕਾਲਸ ਹੈਲੀਫੈਕਸ ਵਿੱਚ Canada ਦੇ ਪ੍ਰੀਮੀਅਰ ਸੰਮੇਲਨ ਵਿੱਚ ਹੋ ਰਹੀਆਂ ਹਨ, ਜਿੱਥੇ ਨਵੰਬਰ ਵਿੱਚ ਹੋਣ ਵਾਲੀਆਂ ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਵਿਚਕਾਰ Canada ਅਮਰੀਕਾ ਵਪਾਰਕ ਸੰਬੰਧਾਂ ਦੇ ਭਵਿੱਖ ਬਾਰੇ ਚਰਚਾ ਕੀਤੀ ਗਈ ਹੈ। ਮੈਨੀਟੋਬਾ ਦੇ ਪ੍ਰੀਮੀਅਰ ਬਾਬ ਕੀਨੀਓ ਨੇ ਪੱਤਰਕਾਰਾਂ ਨੂੰ ਕਿਹਾ ਕਿ ਮੈਂ ਫੈਡਰਲ ਸਰਕਾਰ ਨੂੰ ਹੋਰ ਤੇਜ਼ੀ ਨਾਲ ਅੱਗੇ ਵਧਣ ਲਈ ਉਤਸ਼ਾਹਿਤ ਕਰ ਰਿਹਾ ਹਾਂ। ਮੈਨੂੰ ਲੱਗਦਾ ਹੈ ਕਿ ਜਿਸ ਸਮਾਂ ਰੇਖਾ ਬਾਰੇ ਸਾਨੂੰ ਸੋਚਣਾ ਪਵੇਗਾ, ਉਹ ਸੰਯੁਕਤ ਰਾਜ ਅਮਰੀਕਾ ਵਿੱਚ ਅਗਲਾ ਪ੍ਰਸ਼ਾਸਨ ਹੈ, ਚਾਹੇ ਉਹ ਜੋ ਕੋਈ ਵੀ ਹੋਵੇ। ਇਸ ਲਈ ਆਓ ਅਗਲੇ ਚਾਰ ਸਾਲਾਂ ਵਿੱਚ ਅਜਿਹਾ ਕਰਨ ਦੀ ਇੱਕ ਭਰੋਸੇਯੋਗ ਯੋਜਨਾ ਨਾਲ ਇਸ ਟੀਚੇ ਨੂੰ ਪੂਰਾ ਕਰੀਏ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਵੀ ਕਿਹਾ ਕਿ ਉਹ ਚਾਹੁੰਦੇ ਹਨ ਕਿ ਫੈਡਰਲ ਸਰਕਾਰ ਨੂੰ ਆਪਣੀ ਦੋ ਹਜ਼ਾਰ ਬੱਤੀ ਦੀ ਸਮਾਂ ਸੀਮਾ ਵਿੱਚ ਤੇਜ਼ੀ ਲਿਆਉਣੀ ਚਾਹੀਦੀ ਹੈ। ਜ਼ਿਕਰਯੋਗ ਹੈ ਕਿ ਪਿਛਲੇ ਹਫ਼ਤੇ ਨੈਟੋ ਸੰਮੇਲਨ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ Canada ਦੇ ਦੋ ਹਜ਼ਾਰ ਬੱਤੀ ਤੱਕ ਰੱਖਿਆ ਤੇ ਆਪਣੀ ਜੀ ਡੀ ਪੀ ਦੇ ਦੋ ਫੀਸਦੀ ਤੱਕ ਪਹੁੰਚਣ ਦੀ ਉਮੀਦ ਹੈ, ਪਰ Canada ਉੱਥੇ ਕਿਵੇਂ ਪਹੁੰਚੇਗਾ, ਇਸ ਬਾਰੇ ਖਾਸ ਲਾਗਤ ਦੇ ਵੇਰਵੇ ਅਜੇ ਪ੍ਰਦਾਨ ਕੀਤੇ ਜਾਣੇ ਬਾਕੀ ਹਨ। ਦੱਸ ਦੇਈਏ ਕਿ ਇਹ ਵਚਨਬੱਧਤਾ ਨੈਟੋ ਅਤੇ ਇਸ ਦੇ ਗੱਠਜੋੜ ਦੇ ਮੈਂਬਰਾਂ ਦੁਆਰਾ ਜਨਤਕ ਆਲੋਚਨਾ ਦੇ ਮਹੀਨਿਆਂ ਬਾਅਦ ਆਈ ਹੈ। ਪਿਛਲੇ ਹਫ਼ਤੇ ਤੱਕ Canada ਇਕਲੌਤਾ ਮੈਂਬਰ ਸੀ ਜਿਸ ਕੋਲ ਦੋ ਫੀਸਦੀ ਟੀਚੇ ਤੱਕ ਪਹੁੰਚਣ ਲਈ ਸਮਾਂ ਸੀਮਾ ਤੈਅ ਨਹੀਂ ਸੀ।
ਬਹੁਤ ਸਾਰੇ ਕੈਨੇਡੀਅਨਸ ਘਰਾਂ ਦੇ ਮਾਲਕਾਂ ਨੂੰ ਮੋਰਗੇਜ ਭੁਗਤਾਨਾਂ ਵਿੱਚ ਤਿੱਖੇ ਵਾਧੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਵਿੱਚੋਂ ਬਹੁਤਿਆਂ ਨੇ ਜ਼ਮਾਨਤ ਦੇਣ ਦਾ ਫੈਸਲਾ ਕੀਤਾ ਹੈ। ਨਤੀਜੇ ਵਜੋਂ ਇੱਕ ਦਹਾਕੇ ਤੋਂ ਵੱਧ ਸਮੇਂ ਵਿੱਚ ਵਿਕਰੀ ਲਈ ਟੋਰਾਂਟੋ ਹਾਊਸਿੰਗ ਯੂਨਿਟਸ ਦੀ ਸਭ ਤੋਂ ਵੱਧ ਗਿਣਤੀ ਦੇਖੀ ਗਈ ਹੈ, ਜੋ ਆਉਣ ਵਾਲੇ ਮਹੀਨਿਆਂ ਵਿੱਚ ਕੀਮਤਾਂ ਵਿੱਚ ਵੱਡੀ ਗਿਰਾਵਟ ਦਾ ਸੰਕੇਤ ਦੇ ਰਹੀਆਂ ਹਨ। ਟੋਰਾਂਟੋ ਵਿੱਚ ਇੱਕ ਸ਼ਹਿਰ ਜਿੱਥੇ ਦੇਸ਼ ਦੇ ਦੋ ਤਿਹਾਈ ਕੰਡੋਮੀਨੀਅਮ ਵੇਚੇ ਜਾਂਦੇ ਹਨ, ਨੂੰ ਹੋਰ ਵੱਡੇ ਮਹਾਨਗਰਾਂ ਲਈ ਇੱਕ ਘੰਟੀ ਮੰਨਿਆ ਜਾਂਦਾ ਹੈ, ਜਿਸ ਨੂੰ ਲੈ ਕੇ ਡਾਟਾ ਦਰਸਾਉਂਦਾ ਹੈ ਕਿ ਇਨਵੈਂਟੋਰੀਜ਼ ਨੇ ਪਿਛਲੇ ਦਸ ਸਾਲਾਂ ਪਹਿਲਾਂ ਦੇ ਉੱਚੇ ਪੱਧਰ ਤੇ ਪਹੁੰਚਾਇਆ ਹੈ ਅਤੇ ਉਸੇ ਸਮੇਂ ਵਿਕਰੀ ਪਛੜ ਗਈ ਹੈ। ਰੀਅਲ ਅਸਟੇਟ ਸਲਾਹਕਾਰਾਂ ਨੇ ਕਿਹਾ ਕਿ ਅਨੀਮਿਕ ਵਿਕਰੀ ਨਾਲ ਵਧ ਰਹੀ ਵਸਤੂਆਂ Canada ਦੇ ਸਭ ਤੋਂ ਵੱਡੇ ਪ੍ਰਾਪਰਟੀ ਮਾਰਕੀਟ ਵਿੱਚ ਉੱਚ ਪੱਧਰੀ ਤਣਾਅ ਨੂੰ ਦਰਸਾਉਂਦੀਆਂ ਹਨ। ਇਹ ਜਾਂ ਤਾਂ ਡਿਫਾਲਟਸ ਦੀ ਇੱਕ ਸਤਰ ਨੂੰ ਦਰਸਾਉਂਦਾ ਹੈ ਜਾਂ ਕੀਮਤ ਵਿੱਚ ਸੁਧਾਰ ਹੋਣ ਦੀ ਸੰਭਾਵਨਾ ਹੈ। ਉਪਲਬਧ ਸੰਪਤੀਆਂ ਵਿੱਚ ਵਾਧਾ ਘਰ ਦੇ ਮਾਲਕ ਅਤੇ ਨਿਵੇਸ਼ਕ ਹਨ, ਜਿਨ੍ਹਾਂ ਨੇ ਪੰਜ ਸਾਲ ਪਹਿਲਾਂ ਰਿਕਾਰਡ ਘੱਟ ਗਿਰਵੀ ਦਰਾਂ ਤੇ ਮਕਾਨ ਅਤੇ ਅਪਾਰਟਮੈਂਟ ਖਰੀਦੇ ਸਨ, ਜਿਸ ਦਾ ਉਦੇਸ਼ ਟੋਰਾਂਟੋ ਦੇ ਕਿਰਾਏ ਦੇ ਮੁਨਾਫੇ ਵਾਲੇ ਬਾਜ਼ਾਰ ਦਾ ਇੱਕ ਹਿੱਸਾ ਹਾਸਲ ਕਰਨਾ ਹੈ। ਪਰ ਉਹ ਗਿਰਵੀਨਾਮੇ ਹੁਣ ਪੰਜ ਸਾਲ ਪਹਿਲਾਂ ਨਾਲੋਂ ਬਿਲਕੁਲ ਵੱਖਰੇ ਵਿਆਜ ਦਰ ਮਾਹੌਲ ਵਿੱਚ ਨਵਿਆਉਣ ਲਈ ਆ ਰਹੇ ਹਨ। ਮਾਰਗੇਜ ਦਰਾਂ ਬਹੁਤ ਜ਼ਿਆਦਾ ਹਨ, ਹਾਲਾਂਕਿ ਬੈਂਕ ਆਫ Canada ਨੇ ਹਾਲ ਹੀ ਵਿੱਚ ਉਹਨਾਂ ਨੂੰ ਹੇਠਾਂ ਲਿਆਉਣਾ ਸ਼ੁਰੂ ਕੀਤਾ ਹੈ। Canada ਵਿੱਚ ਮਾਰਗੇਜ ਆਮ ਤੌਰ ਤੇ ਪੱਚੀ ਸਾਲਾਂ ਲਈ ਹੁੰਦੇ ਹਨ ਅਤੇ ਹਰ ਤਿੰਨ ਜਾਂ ਪੰਜ ਸਾਲਾਂ ਵਿੱਚ ਇਸ ਨੂੰ ਨਵਿਆਇਆ ਜਾਂਦਾ ਹੈ। ਸੰਯੁਕਤ ਰਾਜ ਅਮਰੀਕਾ ਦੇ ਉਲਟ, ਜਿੱਥੇ ਘਰ ਦੇ ਮਾਲਕ ਪੰਦਰਾਂ ਸਾਲ ਜਾਂ ਤੀਹ ਸਾਲ ਦੀ ਮਾਰਗੇਜ ਦੀ ਪੂਰੀ ਜ਼ਿੰਦਗੀ ਲਈ ਫਲੈਟ ਰੇਟ ਦਾ ਆਨੰਦ ਲੈ ਸਕਦੇ ਹਨ। ਮਾਰਗੇਜ ਪੇਸ਼ਕਸ਼ਾਂ ਦੀ ਤੁਲਨਾ ਕਰਨ ਵਾਲੀ ਇੱਕ ਵੈਬਸਾਈਟ ਰੇਟਹਬ ਡਾਟ ਸੀ ਏ ਦੁਆਰਾ ਕੀਤੀ ਗਈ ਗਣਨਾ ਦੇ ਅਨੁਸਾਰ ਮੌਜੂਦਾ ਦਰਾਂ ਦੇ ਤਹਿਤ ਬਹੁਤ ਸਾਰੇ ਮਕਾਨ ਮਾਲਕਾਂ ਕੋਲ ਆਪਣੇ ਮੋਰਗੇਜ ਭੁਗਤਾਨ ਦੁੱਗਣੇ ਹੋਣਗੇ। ਅਗਲੇ ਸਾਲ ਚਾਰਟਰਡ ਬੈਂਕਾਂ ਵਿੱਚ ਲਗਭਗ ਤਿੰਨ ਸੌ ਬਿਲੀਅਨ ਡਾਲਰ ਮਾਰਗੇਜ ਨਵਿਆਉਣ ਲਈ ਆਉਣਗੇ। ਦੱਸ ਦਈਏ ਕਿ ਬੈਂਕ ਆਫ Canada ਦਾ ਅਗਲੇ ਇੰਟਰਸਟ ਰੇਟਸ ਦਾ ਫੈਸਲਾ ਚੌਵੀ ਜੁਲਾਈ ਨੂੰ ਆਉਣ ਵਾਲਾ ਹੈ, ਜਿਸ ਵਿੱਚ ਜ਼ਿਆਦਾਤਰ ਅਰਥ ਸ਼ਾਸਤਰੀਆਂ ਨੇ ਰਾਤੋਂ ਰਾਤ ਦਰ ਵਿੱਚ ਪੱਚੀ ਆਧਾਰ ਅੰਕਾਂ ਦੀ ਇੱਕ ਹੋਰ ਕਟੌਤੀ ਦੀ ਉਮੀਦ ਕੀਤੀ ਹੈ, ਜਿੱਥੇ ਪਿਛਲੇ ਮਹੀਨੇ ਬੈਂਕ ਆਫ Canada ਨੇ ਚਾਰ ਸਾਲਾਂ ਵਿੱਚ ਪਹਿਲੀ ਵਾਰ ਬੈਂਚਮਾਰਕ ਦਰ ਨੂੰ ਪੰਜ ਫੀਸਦੀ ਤੋਂ ਘਟਾ ਕੇ ਚਾਰ ਪੁਆਇੰਟ ਸੱਤ ਪੰਜ ਫੀਸਦੀ ਕਰ ਦਿੱਤਾ ਸੀ। Canada ਵਿੱਚ ਵਾਹਨ ਚੋਰੀਆਂ ਵਿੱਚ ਹਾਲ ਹੀ ਦੇ ਸਾਲਾਂ 'ਚ ਵਾਧੇ ਤੋਂ ਬਾਅਦ ਅੰਤ ਵਿੱਚ ਕਮੀ ਆ ਰਹੀ ਹੈ। ਗੈਰ ਲਾਭਕਾਰੀ ਐਕਟੀ ਐਸੋਸੀਏਸ਼ਨ ਦੁਆਰਾ ਪ੍ਰਕਾਸ਼ਿਤ ਇੱਕ ਨਵੀਂ ਰਿਪੋਰਟ ਵਿੱਚ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨਿਆਂ ਵਿੱਚ ਆਟੋ ਚੋਰੀ ਵਿੱਚ ਸਤਾਰਾਂ ਫੀਸਦੀ ਰਾਸ਼ਟਰੀ ਗਿਰਾਵਟ ਦਰਸਾਈ ਗਈ ਹੈ। ਐਕਿਟੀ ਨੇ ਕਿਹਾ ਕਿ ਇਸ ਸ਼ਾਨਦਾਰ ਰੁਝਾਨ ਦਾ ਕਾਰਨ ਫੈਡਰਲ ਅਤੇ ਸੂਬਾਈ ਸਰਕਾਰਾਂ, ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ, Canada ਬਾਰਡਰ ਸਰਵਿਸ ਏਜੰਸੀ ਅਤੇ ਬੀਮਾ ਉਦਯੋਗ ਦੇ ਸਹਿਯੋਗੀ ਯਤਨਾਂ ਨੂੰ ਦਿੱਤਾ ਜਾ ਸਕਦਾ ਹੈ। ਰਿਪੋਰਟ ਦੇ ਅਨੁਸਾਰ ਵਧੇ ਹੋਏ ਨਿਵੇਸ਼ਾਂ, ਜਨਤਕ ਜਾਗਰੂਕਤਾ ਅਤੇ ਜਾਣਕਾਰੀ ਸਾਂਝੇ ਕਰਨ ਨੇ ਆਟੋ ਚੋਰੀ ਦੇ ਰੁਝਾਨ ਨੂੰ ਉਲਟਾਉਣ ਵਿੱਚ ਮਦਦ ਕੀਤੀ ਹੈ। ਬ੍ਰਾਇਨ ਗੈਸਟ, ਐਕਿਟੇ ਐਸੋਸੀਏਸ਼ਨ ਵਿਖੇ ਜਾਂਚ ਸੇਵਾਵਾਂ ਦੇ ਉਪ ਪ੍ਰਧਾਨ ਨੇ ਕਿਹਾ ਕਿ ਉਹ ਨਵੇਂ ਡਾਟਾ ਬਾਰੇ ਸਾਵਧਾਨੀ ਨਾਲ ਆਸ਼ਾਵਾਦੀ ਹਨ ਅਤੇ ਕਿਹਾ ਕਿ ਹੋਰ ਕੰਮ ਕਰਨ ਦੀ ਲੋੜ ਹੈ। ਉਸਨੇ ਅੱਗੇ ਕਿਹਾ ਕਿ ਮੈਂ ਇਹ ਸੁਝਾਅ ਨਹੀਂ ਦਿੰਦਾ ਕਿ ਅਸੀਂ Canada ਵਿੱਚ ਆਟੋ ਚੋਰੀ ਦੇ ਸੰਕਟ ਨੂੰ ਹੱਲ ਕਰ ਲਿਆ ਹੈ, ਪਰ ਇਹ ਅੰਕੜੇ ਦੇਖਣਾ ਵਾਅਦਾ ਕਰਦਾ ਹੈ ਕਿ ਪਿਛਲੇ ਸਾਲ ਜਾਂ ਇਸ ਤੋਂ ਵੱਧ ਸਮੇਂ ਵਿੱਚ ਕੀਤੇ ਗਏ ਬਹੁਤ ਸਾਰੇ ਯਤਨਾਂ ਦਾ ਇੱਕ ਸਕਾਰਾਤਮਕ ਸੰਕੇਤ ਹੈ ਅਤੇ ਨਤੀਜੇ ਇਸ ਦਾ ਪ੍ਰਤੀਬਿੰਬ ਹਨ।
ਉਸਨੇ ਕਿਹਾ ਕਿ ਨਾ ਸਿਰਫ ਚੋਰੀਆਂ ਘਟੀਆਂ ਹਨ, ਸਗੋਂ ਚੋਰੀ ਹੋਏ ਕਈ ਵਾਹਨ ਵੀ ਵਾਪਸ ਰਿਕਵਰ ਹੋ ਰਹੇ ਹਨ, ਜੋ ਕਿ ਇੱਕ ਚੰਗਾ ਸੁਮੇਲ ਹੈ। ਪਿਛਲੇ ਸਾਲ ਤੋਂ ਫੈਡਰਲ ਸਰਕਾਰ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ, ਸਰਹੱਦੀ ਅਧਿਕਾਰੀਆਂ ਅਤੇ ਉਦਯੋਗ ਦੇ ਹੋਰ ਹਿੱਸੇਦਾਰਾਂ ਦੇ ਨਾਲ ਦੇਸ਼ ਵਿੱਚ ਵਾਹਨ ਚੋਰੀ ਨੂੰ ਰੋਕਣ ਲਈ ਯਤਨ ਤੇਜ਼ ਕਰ ਚੁੱਕੇ ਹਨ। ਜ਼ਿਕਰਯੋਗ ਹੈ ਕਿ ਆਟੋ ਚੋਰੀ ਦਾ ਮੁਕਾਬਲਾ ਕਰਨ ਲਈ ਇੱਕ ਰਾਸ਼ਟਰੀ ਸੰਮੇਲਨ ਫਰਵਰੀ ਵਿੱਚ ਓਟਵਾ ਵਿੱਚ ਸਮੱਸਿਆ ਨੂੰ ਹੱਲ ਕਰਨ ਲਈ ਆਯੋਜਿਤ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਫੈਡਰਲ ਸਰਕਾਰ ਨੇ ਮਈ ਵਿੱਚ ਇੱਕ ਕਾਰਜ ਯੋਜਨਾ ਦਾ ਪਰਦਾਫਾਸ਼ ਕੀਤਾ, ਜਿਸ ਵਿੱਚ ਸੰਮੇਲਨ ਦੇ ਆਯੋਜਨ ਤੋਂ ਬਾਅਦ ਦੇ ਹਫ਼ਤਿਆਂ ਵਿੱਚ ਐਲਾਨ ਕੀਤੇ ਗਏ ਉਪਾਵਾਂ ਅਤੇ ਫੰਡਿੰਗ ਸ਼ਾਮਲ ਹਨ। ਜਿਵੇਂ ਕਿ ਯੂਐਸ ਸੈਨੇਟਰ ਬੌਬ ਮੈਨੈਂਡੇਜ਼ ਨੇ ਕੋਈ ਸੰਕੇਤ ਨਹੀਂ ਦਿਖਾਇਆ ਕਿ ਉਹ ਰਿਸ਼ਵਤਖੋਰੀ ਦੇ ਦੋਸ਼ਾਂ ਵਿੱਚ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਆਪਣੀ ਮਰਜ਼ੀ ਨਾਲ ਯੂਐਸ ਸੈਨੇਟ ਤੋਂ ਅਸਤੀਫਾ ਦੇ ਦੇਣਗੇ, ਪਰ ਇਹ ਡੈਮੋਕ੍ਰੈਟਿਕ ਸੈਨੇਟਰਾਂ ਨੇ ਉਸਨੂੰ ਇਸ ਅਹੁਦੇ ਤੋਂ ਜ਼ਬਰਦਸਤੀ ਕੱਢਣ ਦੀ ਕੋਸ਼ਿਸ਼ ਤੇ ਵਿਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਜਦੋਂ ਕਿ ਮੈਨੈਂਡੇਜ਼ ਇੱਕ ਨਿਊ ਜਰਸੀ ਡੈਮੋਕ੍ਰੇਟ ਦੇ ਆਪਣੇ ਕਾਰਜਕਾਲ ਵਿੱਚ ਛੇ ਮਹੀਨੇ ਬਾਕੀ ਹਨ, ਡੈਮੋਕ੍ਰੇਟਸ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਹੁਣ ਉਸ ਨੂੰ ਦਫ਼ਤਰ ਵਿੱਚ ਨਹੀਂ ਚਾਹੁੰਦੇ ਹਨ। ਮੰਗਲਵਾਰ ਨੂੰ ਦੋਸ਼ੀ ਦੇ ਫੈਸਲੇ ਦੇ ਕੁਝ ਮਿੰਟਾਂ ਦੇ ਅੰਦਰ ਸੈਨੇਟ ਦੇ ਬਹੁਗਿਣਤੀ ਆਗੂ ਚੱਕ ਸ਼ੂਮਰ ਨੇ ਆਪਣੇ ਅਸਤੀਫੇ ਦੀ ਮੰਗ ਕੀਤੀ ਅਤੇ ਨਿਊ ਜਰਸੀ ਦੇ ਗਵਰਨਰ ਫਿਲ ਮਰਫੀ, ਜੋ ਮੈਨੈਂਡੇਜ਼ ਦੀ ਥਾਂ ਲੈਣਗੇ, ਨੇ ਕਿਹਾ ਕਿ ਸੈਨੇਟ ਨੂੰ ਮੈਨੈਂਡੇਜ਼ ਨੂੰ ਬਾਹਰ ਕੱਢ ਦੇਣਾ ਚਾਹੀਦਾ ਹੈ ਜੇਕਰ ਉਸਨੇ ਅਹੁਦਾ ਛੱਡਣ ਤੋਂ ਇਨਕਾਰ ਕਰ ਦਿੱਤਾ ਹੈ। ਦੱਸ ਦਈਏ ਕਿ ਬਰਖਾਸਤਗੀ ਲਈ ਦੋ ਤਿਹਾਈ ਬਹੁਮਤ ਦੀ ਲੋੜ ਹੁੰਦੀ ਹੈ। ਸੈਨੇਟ ਵਿੱਚ ਇੱਕ ਬਹੁਤ ਹੀ ਦੁਰਲੱਭ ਕਦਮ ਹੈ। ਪਿਛਲੀ ਵਾਰ ਜਦੋਂ ਚੈਂਬਰ ਦੁਆਰਾ ਇਸ ਨੂੰ ਗੰਭੀਰਤਾ ਨਾਲ ਵਿਚਾਰਿਆ ਗਿਆ ਸੀ ਤਾਂ ਲਗਭਗ ਤੀਹ ਸਾਲ ਪਹਿਲਾਂ ਸੀ ਅਤੇ ਸਿਰਫ ਪੰਦਰਾਂ ਸੈਨੇਟਰ, ਲਗਭਗ ਸਾਰੇ ਘਰੇਲੂ ਯੁੱਧ ਦੌਰਾਨ, ਨੂੰ ਕਦੇ ਵੀ ਕਰ ਦਿੱਤਾ ਗਿਆ ਸੀ। ਫਿਰ ਵੀ ਸੈਨੇਟਰ ਧੱਕਾ ਕਰਨ ਦੀ ਤਿਆਰੀ ਕਰ ਰਹੇ ਹਨ। ਬੈਂਕਾਕ ਦੇ ਇੱਕ ਆਲੀਸ਼ਾਨ ਹੋਟਲ ਦੇ ਇੱਕ ਕਮਰੇ ਵਿੱਚ ਮਿਲੀਆਂ ਛੇ ਵਿਦੇਸ਼ੀਆਂ ਦੀਆਂ ਲਾਸ਼ਾਂ ਨੂੰ ਲੈ ਕੇ ਥਾਈ ਅਧਿਕਾਰੀਆਂ ਨੇ ਇੱਕ ਨਵਾਂ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਮ੍ਰਿਤਕਾਂ ਵਿੱਚ ਸ਼ੱਕੀ ਕਾਤਲ ਵੀ ਸ਼ਾਮਲ ਹੈ, ਜਿਸ ਨੇ ਬਾਕੀਆਂ ਨੂੰ ਸਾਇਨਾਈਡ ਦਾ ਜ਼ਹਿਰ ਦਿੱਤਾ ਸੀ, ਜਿਸ ਕਰਕੇ ਸਾਰਿਆਂ ਦੀ ਮੌਤ ਹੋ ਗਈ। ਪੁਲਿਸ ਅਤੇ ਹਸਪਤਾਲ ਦੇ ਅਨੁਸਾਰ ਤੇਜ਼ੀ ਨਾਲ ਕੰਮ ਕਰਨ ਵਾਲੇ ਮਾਰੂ ਰਸਾਇਣ ਦੇ ਨਿਸ਼ਾਨ ਲਾਸ਼ਾਂ ਦੇ ਪੋਸਟਮਾਰਟਮ ਦੌਰਾਨ ਅਤੇ ਲਗਜ਼ਰੀ ਗ੍ਰੈਂਡ ਹਾਇਟ ਇਰਾਵਾਨ ਹੋਟਲ ਦੇ ਕਮਰੇ ਵਿੱਚ ਪੀਣ ਵਾਲੇ ਸ਼ੀਸ਼ੇ ਅਤੇ ਇੱਕ ਟੀ ਪੋਟ ਤੋਂ ਮਿਲੇ ਸਨ, ਜਿੱਥੇ ਮ੍ਰਿਤਕਾਂ ਦੀ ਲਾਸ਼ ਅੰਦਰ ਕਮਰੇ 'ਚ ਪਈ ਮਿਲੀ ਸੀ। ਤਿੰਨ ਔਰਤਾਂ ਅਤੇ ਤਿੰਨ ਮਰਦ, ਜਿਨ੍ਹਾਂ ਦੀ ਮੌਤ ਹੋ ਗਈ ਸੀ, ਦੇ ਰਿਸ਼ਤੇਦਾਰਾਂ ਨਾਲ ਇੰਟਰਵਿਊ ਤੋਂ ਪਤਾ ਲੱਗਾ ਕਿ ਨਿਵੇਸ਼ ਨਾਲ ਸੰਬੰਧਿਤ ਕਰਜ਼ੇ ਨੂੰ ਲੈ ਕੇ ਉਹਨਾਂ ਵਿਚਕਾਰ ਕੋਈ ਝਗੜਾ ਹੋਇਆ ਸੀ। ਉੱਥੇ ਹੀ ਪੁਲਿਸ ਦੇ ਅਨੁਸਾਰ ਉਹ ਜਾਂਚ ਕਰ ਰਹੇ ਹਨ ਕਿ ਸਾਇਨਾਈਡ ਕਿਵੇਂ ਪ੍ਰਾਪਤ ਕੀਤਾ ਗਿਆ। ਛੇ ਮ੍ਰਿਤਕਾਂ ਨੂੰ ਵੀਅਤਨਾਮੀ ਨਸਲ ਦੇ ਦੱਸਿਆ ਗਿਆ, ਜਿਨ੍ਹਾਂ ਵਿੱਚੋਂ ਦੋ ਅਮਰੀਕੀ ਨਾਗਰਿਕ ਸਨ। ਪੁਲਿਸ ਨੇ ਕਿਹਾ ਕਿ U S Federal Bureau of Investigation ਨੇ ਜਾਂਚ ਵਿੱਚ ਸਹਾਇਤਾ ਕੀਤੀ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਕਿ ਉਹ ਸਥਿਤੀ ਤੇ ਨਜ਼ਰ ਰੱਖ ਰਹੇ ਹਨ ਅਤੇ ਸਥਾਨਕ ਅਧਿਕਾਰੀ ਜਾਂਚ ਲਈ ਜ਼ਿੰਮੇਵਾਰ ਹਨ। ਉੱਥੇ ਹੀ ਵੀਅਤਨਾਮ ਦੇ ਵਿਦੇਸ਼ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ ਮਰਨ ਵਾਲਿਆਂ ਵਿੱਚੋਂ ਚਾਰ ਵੀਅਤਨਾਮੀ ਨਾਗਰਿਕ ਸਨ ਅਤੇ ਥਾਈਲੈਂਡ ਵਿੱਚ ਇਸ ਦਾ ਦੂਤਾਵਾਸ ਅਧਿਕਾਰੀਆਂ ਨਾਲ ਨੇੜਿਓਂ ਤਾਲਮੇਲ ਕਰ ਰਿਹਾ ਹੈ। ਥਾਈ ਪੁਲਿਸ ਸਬੂਤ ਦਫ਼ਤਰ ਦੇ ਕਮਾਂਡਰ ਟਰਾਇਰਿੰਗ ਫਾਇਰਪੈਨ ਨੇ ਕਿਹਾ ਕਿ ਜਾਂਚ ਤੋਂ ਪਤਾ ਚੱਲਿਆ ਹੈ ਕਿ ਮਰਨ ਵਾਲਿਆਂ ਵਿੱਚੋਂ ਇੱਕ ਦੁਆਰਾ ਹੋਟਲ ਦੇ ਕਮਰੇ ਵਿੱਚ ਪੀਣ ਵਾਲੇ ਪਦਾਰਥਾਂ ਨੂੰ ਸਾਇਨਾਈਡ ਨਾਲ ਭਰਿਆ ਗਿਆ ਸੀ। ਜਦੋਂ ਸਟਾਫ ਚਾਹ ਦੇ ਕੱਪ ਅਤੇ ਦੋ ਗਰਮ ਪਾਣੀ ਦੀਆਂ ਬੋਤਲਾਂ, ਦੁੱਧ ਅਤੇ ਚਾਹ ਦੇ ਬਰਤਨ ਲੈ ਕੇ ਆਇਆ, ਛੇ ਵਿੱਚੋਂ ਇੱਕ ਨੇ ਇਹਨਾਂ ਵਿੱਚ ਸਾਇਨਾਈਡ ਮਿਕਸ ਕਰ ਦਿੱਤਾ।
ਲਗਭਗ ਦੋ ਤਿਹਾਈ ਡੈਮੋਕ੍ਰੇਟਸ ਦਾ ਕਹਿਣਾ ਹੈ ਕਿ ਸੰਯੁਕਤ ਰਾਸ਼ਟਰ ਦੇ ਰਾਸ਼ਟਰਪਤੀ ਜੋ Biden ਨੂੰ ਰਾਸ਼ਟਰਪਤੀ ਦੀ ਦੌੜ ਤੋਂ ਪਿੱਛੇ ਹਟਣਾ ਚਾਹੀਦਾ ਹੈ ਅਤੇ ਇੱਕ ਨਵੇਂ ਪੋਲ ਦੇ ਅਨੁਸਾਰ ਉਸ ਦੀ ਪਾਰਟੀ ਨੂੰ ਇੱਕ ਵੱਖਰੇ ਉਮੀਦਵਾਰ ਨੂੰ ਨਾਮਜ਼ਦ ਕਰਨ ਦੇਣਾ ਚਾਹੀਦਾ ਹੈ, ਬਹਿਸ ਤੋਂ ਬਾਅਦ ਦੇ ਉਸ ਦੇ ਦਾਅਵੇ ਨੂੰ ਤਿੱਖੀ ਰੂਪ ਵਿੱਚ ਘਟਾਉਂਦੇ ਹੋਏ ਕਿ ਔਸਤ ਡੈਮੋਕ੍ਰੇਟਸ ਅਜੇ ਵੀ ਉਸ ਦੇ ਨਾਲ ਹੀ ਹਨ, ਜੇ ਕੁਝ ਵੱਡੇ ਨਾਮ ਉਸ ਤੇ ਬਦਲ ਰਹੇ ਹਨ। A P N O R C Center for Public Affairs Research ਦੁਆਰਾ ਕੀਤੇ ਗਏ ਨਵੇਂ ਸਰਵੇ, ਜਿਵੇਂ ਕਿ Biden ਆਪਣੀ ਬਹਿਸ ਦੇ ਫਲੌਪ ਹੋਣ ਤੋਂ ਦੋ ਹਫ਼ਤਿਆਂ ਬਾਅਦ ਆਪਣੀ ਉਮੀਦਵਾਰੀ ਨੂੰ ਬਚਾਉਣ ਲਈ ਕੰਮ ਕਰ ਰਹੇ ਹਨ, ਨੇ ਇਹ ਵੀ ਪਾਇਆ ਕਿ ਦਸ ਵਿੱਚੋਂ ਸਿਰਫ ਤਿੰਨ ਡੈਮੋਕ੍ਰੇਟਸ ਨੂੰ ਬਹੁਤ ਜ਼ਿਆਦਾ ਜਾਂ ਬਹੁਤ ਭਰੋਸਾ ਹੈ ਕਿ ਉਸ ਕੋਲ ਮਾਨਸਿਕ ਸਮਰੱਥਾ ਹੈ। ਫਰਵਰੀ ਵਿੱਚ A P N O R C ਪੋਲ ਵਿੱਚ ਚਾਲੀ ਫੀਸਦੀ ਤੋਂ ਥੋੜਾ ਘੱਟ ਰਾਸ਼ਟਰਪਤੀ ਵਜੋਂ ਪ੍ਰਭਾਵਸ਼ਾਲੀ ਢੰਗ ਨਾਲ ਸੇਵਾ ਕਰਦੇ ਹਨ। ਖੋਜਾਂ ਨੇ ਇਕਿਆਸੀ ਸਾਲਾ ਰਾਸ਼ਟਰਪਤੀ ਨੂੰ ਚੁਣੌਤੀਆਂ ਦਾ ਸਾਹਮਣਾ ਕੀਤਾ ਹੈ, ਕਿਉਂਕਿ ਉਹ ਆਪਣੀ ਪਾਰਟੀ ਦੇ ਅੰਦਰੋਂ ਦੌੜ ਛੱਡਣ ਲਈ ਕੋਲਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਡੈਮੋਕ੍ਰੇਟਸ ਨੂੰ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਉਹ ਡੋਨਾਲਡ ਟਰੰਪ ਨੂੰ ਹਰਾਉਣ ਲਈ ਸਭ ਤੋਂ ਵਧੀਆ ਉਮੀਦਵਾਰ ਹੈ। ਇਹ ਮਤਦਾਨ ਜ਼ਿਆਦਾਤਰ ਸ਼ਨੀਵਾਰ ਨੂੰ ਪੈਂਸਿਲਵੇਨੀਆ ਵਿੱਚ ਇੱਕ ਪ੍ਰਚਾਰ ਰੈਲੀ ਵਿੱਚ ਟਰੰਪ ਉੱਤੇ ਕੀਤੇ ਗਏ ਕਤਲ ਤੋਂ ਪਹਿਲਾਂ ਕੀਤਾ ਗਿਆ ਸੀ। ਇਹ ਅਸਪਸ਼ਟ ਹੈ ਕਿ ਕੀ ਸ਼ੂਟਿੰਗ ਨੇ Biden ਦੇ ਲੋਕਾਂ ਦੇ ਵਿਚਾਰਾਂ ਨੂੰ ਪ੍ਰਭਾਵਿਤ ਕੀਤਾ, ਪਰ ਗੋਲੀਬਾਰੀ ਤੋਂ ਬਾਅਦ ਪੂਰੀਆਂ ਹੋਈਆਂ ਪੋਲ ਇੰਟਰਵਿਊਜ਼ ਦੀ ਥੋੜੀ ਜਿਹੀ ਗਿਣਤੀ ਨੇ ਕੋਈ ਸ਼ੁਰੂਆਤੀ ਸੰਕੇਤ ਨਹੀਂ ਦਿੱਤੇ ਹਨ ਕਿ ਉਸ ਦੀਆਂ ਸੰਭਾਵਨਾਵਾਂ ਵਿੱਚ ਸੁਧਾਰ ਹੋਇਆ ਹੈ। ਇਸ ਦੌਰਾਨ ਜਿਵੇਂ ਕਿ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਇਸ ਗੱਲ ਬਾਰੇ ਚਰਚਾ ਦੇ ਵਿਚਕਾਰ ਵਾਧੂ ਪੜਤਾਲ ਪ੍ਰਾਪਤ ਹੋਈ ਕਿ ਕੀ Biden ਨੂੰ ਝੁਕਣਾ ਚਾਹੀਦਾ ਹੈ, ਪੋਲ ਨੇ ਪਾਇਆ ਕਿ ਉਸ ਦੀ ਅਨੁਕੂਲਤਾ ਦਰਜਾਬੰਦੀ ਉਸ ਦੇ ਸਮਾਨ ਹੈ, ਪਰ ਅਮਰੀਕੀਆਂ ਦਾ ਹਿੱਸਾ ਜੋ ਉਸ ਦੇ ਪ੍ਰਤੀ ਪ੍ਰਤੀਕੂਲ ਰਾਏ ਰੱਖਦੇ ਹਨ ਥੋੜਾ ਘੱਟ ਹੈ। ਬੁਲੇਟਿਨ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ B T V। Be positive, be yourself.